ਬਰੀਕ ਬਰੀਕ ਬੈਠਣਾ ਹੈ, ਪਾਣੀ ਦੇ ਉੱਤੇ ਮੱਛਰ ਬੈਠਾ ਗਾ। ਜਦੋਂ ਇਹਦੇ ਉੱਤੇ ਆਪਾਂ ਡੀਜ਼ਲ ਮਾਰ ਦਾਂਗੇ, ਆਹ ਮੱਛਰ ਤੁਹਾਨੂੰ ਬਿਲਕੁਲ ਵੀ ਨਹੀਂ ਥਿਆਉਣਾ। ਦੇਖੋ ਬੈਠਾ ਨਾ ਮੱਛਰ। ਮੱਛਰ ਦਾ ਪੱਕਾ ਹੱਲ ਆ ਡੀਜ਼ਲ ਆ। ਦੇਖੀ ਮੈਂ ਡੀਜ਼ਲ ਮਾਰੂ ਤੇ ਆਹ ਪਿਆ ਮੱਛਰ, ਉਹ ਮਰਿਆ, ਉੱਥੇ ਹੀ ਮਰ ਗਿਆ। ਇਹ ਡੀਜ਼ਲ ਦਾ ਇਹੀ ਤਰੀਕਾ ਜਿਹੜੇ ਪਸ਼ੂਆਂ ਤੇ ਤੁਸੀਂ ਪਾਉਣੇ ਹੋ ਨਾ, ਤੇ ਜਿੱਥੇ ਵੀ ਕਿਤੇ ਮੱਛਰ ਬੈਠਾ, ਪਾਣੀ ਦੇ ਵਿੱਚ ਰਲਾ ਕੇ ਥੋੜ੍ਹਾ ਡੀਜ਼ਲ ਮਾਰ ਦਿਓ। ਦੇਖੋ ਮੱਛਰ ਤੁਰਿਆ ਫਿਰਦਾ, ਦੇਖ ਤੁਰਿਆ ਫਿਰਦਾ ਨਾ। ਡੀਜ਼ਲ ਤੋਂ ਤਾਂ ਇਹ ਇੰਨਾ ਚੱਲਦਾ ਗਾ, ਇਹਦਾ ਪੱਕਾ ਹੱਲ ਆ ਡੀਜ਼ਲ। ਡੀਜ਼ਲ ਮਾਰਨ ਸਾਰ ਮੱਛਰ ਉਹਦੀ ਮਰ ਜਾਂਦਾ ਗਾ। ਕਰਕੇ ਦੇਖ ਲਿਓ ਪਹਿਲਾਂ, ਅਜਮਾ ਕੇ ਦੇਖ ਲਿਓ। ਜਿੱਥੇ ਮੱਛਰ ਹੋਊਗਾ, ਥੋੜ੍ਹਾ ਜਿਹਾ ਡੀਜ਼ਲ ਪਾ ਦਿਓ ਪਾਣੀ 'ਚ, ਮੱਛਰ ਨਾਲ ਦੀ ਨਾਲ ਖਤਮ ਹੋਣਾ। ਆਹ ਚਾਲੇ ਤੇ ਆਹ ਦੇਖੋ ਤਿਰਬਰਾ ਜਿਹਾ ਹੋ ਗਿਆ ਨਾ, ਤੁਹਾਨੂੰ ਦੀਂਹਦਾ ਹੋਊਗਾ ਦੇ ਆਹ ਡੀਜ਼ਲ ਉੱਤੇ ਤੈਰਨ ਲੱਗਿਆ ਨਾ, ਇਹਦੇ ਉੱਤੇ ਹੁਣ ਮੱਛਰ ਕਦੇ ਵੀ ਨਹੀਂ ਬਹਿੰਦਾ ਜਿੰਨਾ ਟਾਈਮ ਡੀਜ਼ਲ ਦਾ ਅਸਰ ਆ। ਸਾਰੇ ਡੀਜ਼ਲ ਦੇਖੋ ਫੈਲ ਗਿਆ। ਆਹੀ ਚੀਜ਼ ਇੱਧਰ ਕਰਕੇ ਦਿਖਾਉਣਾ ਦੇ, ਆਹ ਚਾਲੇ 'ਚ ਪਾਣੀ ਖੜੇ ਦਿਖਾ ਦੇ, ਆ ਜਾਂਦਾ ਨਾ ਤੇਰੇ ਮੱਛਰ ਉੱਥੇ ਹੀ ਮਰ ਜਾਣਾ ਦੇਖੋ।